ਤਿਉਹਾਰਾਂ ਦੇ ਸੀਜ਼ਨ ਨੂੰ ਲੈ ਕੇ ਸਿਹਤ ਵਿਭਾਗ ਦੇ ਵੱਲੋਂ ਲਗਾਤਾਰ ਹੀ ਖਾਣ ਪੀਣ ਵਾਲੀਆਂ ਦੁਕਾਨਾਂ ਦੇ ਉੱਤੇ ਚੈਕਿੰਗ ਜਿਹੜੀ ਉਹ ਕੀਤੀ ਜਾ ਰਹੀ ਹੈ, ਦੁਕਾਨਾਂ ਦੇ ਉੱਤੇ ਰੇਡ ਕੀਤੀ ਜਾ ਰਹੀ ਹੈ। ਉਸ ਦੇ ਤਹਿਤ ਹੀ ਅੰਮ੍ਰਿਤਸਰ ਦੇ ਫਤਿਹਗੜ੍ਹ ਚੂੜੀਆਂ ਰੋਡ ਦੇ ਉੱਤੇ ਕੇਕ ਬਣਾਉਣ ਵਾਲੀਆਂ ਦੁਕਾਨਾਂ ਦੇ ਉੱਤੇ ਸਿਹਤ ਵਿਭਾਗ ਦੇ ਵੱਲੋਂ ਰੇਡ ਕੀਤੀ ਗਈ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤਸਵੀਰਾਂ ਵੇਖ ਸਕਦੇ ਹੋ, ਸਿਹਤ ਵਿਭਾਗ ਦੀ ਟੀਮ ਦੇ ਵੱਲੋਂ ਬਕਾਇਦਾ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਔਰ ਹਰ ਚੀਜ਼ ਨੂੰ ਚੈੱਕ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਇਹਨਾਂ ਦੁਕਾਨਾਂ ਦੇ ਉੱਤੇ ਸਿਰਫ ਕੇਕ ਬਣਾਏ ਜਾਂਦੇ ਸੀ ਔਰ ਜਿੰਨਾ ਚੀਜ਼ਾਂ ਦਾ ਇਸਤੇਮਾਲ ਕਰਕੇ ਇਹਨਾਂ ਦੇ ਵੱਲੋਂ ਕੇਕ ਬਣਾਇਆ ਜਾਂਦਾ ਸੀ, ਉਹਨਾਂ ਚੀਜ਼ਾਂ ਨੂੰ ਬਕਾਇਦਾ ਸਿਹਤ ਵਿਭਾਗ ਦੀ ਟੀਮ ਦੇ ਵੱਲੋਂ ਚੈੱਕ ਕੀਤਾ ਗਿਆ। ਤਾਂ ਮੌਕੇ ਦੇ ਉੱਤੇ ਕਈ ਕਮੀਆਂ ਜਿਹੜੀਆਂ ਨੇ ਉਹ ਵੀ ਪਾਈਆਂ ਗਈਆਂ। ਤਾਂ ਸਿਹਤ ਵਿਭਾਗ ਦੇ ਕਰਮਚਾਰੀਆਂ ਦੇ ਵੱਲੋਂ ਦੁਕਾਨਾਂ ਦੇ ਉੱਤੇ ਜੋ ਕੇਕ ਬਣਾ ਕੇ ਰੱਖੇ ਹੋਏ ਸੀ, ਜੋ ਕੇਕ ਇਹਨਾਂ ਦੇ ਵੱਲੋਂ ਗ੍ਰਾਹਕਾਂ ਨੂੰ ਵੇਚੇ ਜਾਂਦੇ ਸੀ, ਉਹਨਾਂ ਤੇ ਕੇਕਾਂ ਦੇ ਸੈਂਪਲ ਵੀ ਜਿਹੜੇ ਨੇ ਉਹ ਵੀ ਭਰ ਲਿੱਤੇ ਗਏ ਔਰ ਉਹਨਾਂ ਸੈਂਪਲਾਂ ਨੂੰ ਟੈਸਟਿੰਗ ਦੇ ਲਈ ਲੈਬ ਦੇ ਵਿੱਚ ਵੀ ਭੇਜਿਆ ਜਾਵੇਗਾ। ਤਾਂ ਨਾਲ ਦੇ ਨਾਲ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੇਖ ਸਕਦੇ ਹੋ, ਜਿਸ ਥਾਂ ਦੇ ਉੱਤੇ ਇਹਨਾਂ ਦੇ ਵੱਲੋਂ ਕੇਕ ਬਣਾਇਆ ਜਾਂਦਾ ਸੀ, ਉਸ ਥਾਂ ਦੇ ਉੱਤੇ ਕੀ ਹਾਲਾਤ ਬਣੇ ਹੋਏ ਨੇ, ਉਹ ਵੀ ਬਕਾਇਦਾ ਸਿਹਤ ਵਿਭਾਗ ਦੀ ਟੀਮ ਦੇ ਵੱਲੋਂ ਜਾਂਚ ਕੀਤੀ ਗਈ। ਪੂਰੇ ਏਰੀਆ ਦਾ ਮੁਆਇਨਾ ਕੀਤਾ ਗਿਆ। ਦੱਸ ਦਈਏ ਕਿ ਇਸ ਏਰੀਆ ਦੇ ਵਿੱਚ ਤਿੰਨ ਦੁਕਾਨਾਂ ਸੀ ਔਰ ਤਿੰਨਾਂ ਦੁਕਾਨਾਂ ਦੇ ਉੱਤੇ ਕੇਕ ਬਣਾਉਣ ਦਾ ਕੰਮ ਹੁੰਦਾ ਸੀ, ਕੇਕ ਬਣਾਏ ਜਾਂਦੇ ਸੀ। ਤਾਂ ਅੱਜ ਸਿਹਤ ਵਿਭਾਗ ਦੀ ਟੀਮ ਦੇ ਵੱਲੋਂ ਤਿੰਨਾਂ ਦੁਕਾਨਾਂ ਦੀ ਚੈਕਿੰਗ ਜਿਹੜੀ ਉਹ ਕੀਤੀ ਗਈ ਔਰ ਇਹਨਾਂ ਦੁਕਾਨਾਂ ਦੇ ਉੱਤੇ ਫ੍ਰਿਜ ਦੇ ਵਿੱਚ ਰੱਖੀ ਹੋਈ ਹਰ ਚੀਜ਼ ਦੀ ਜਾਂਚ ਵੀ ਸਿਹਤ ਵਿਭਾਗ ਦੀ ਟੀਮ ਦੇ ਵੱਲੋਂ ਕੀਤੀ ਗਈ। ਤਾਂ ਤਿਉਹਾਰਾਂ ਨੂੰ ਲੈ ਕੇ ਲਗਾਤਾਰ ਹੀ ਸਿਹਤ ਵਿਭਾਗ ਦੇ ਵੱਲੋਂ ਖਾਣ ਪੀਣ ਵਾਲੀਆਂ ਥਾਵਾਂ ਦੇ ਉੱਤੇ ਰੇਡ ਕੀਤੀ ਜਾ ਰਹੀ ਹੈ, ਛਾਪੇਮਾਰੀ ਕੀਤੀ ਜਾ ਰਹੀ ਹੈ ਔਰ ਅੰਮ੍ਰਿਤਸਰ ਦੇ ਵੱਖ-ਵੱਖ ਥਾਵਾਂ ਦੇ ਉੱਤੇ ਵੱਖ-ਵੱਖ ਦੁਕਾਨਾਂ ਦੇ ਉੱਤੇ ਕਾਰਵਾਈ ਵੀ ਜਿਹੜੀ ਹੈ ਉਹ ਵੀ ਲਗਾਤਾਰ ਅਧਿਕਾਰੀਆਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਉੱਥੇ ਹੀ ਸਿਹਤ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਦੱਸਿਆ ਗਿਆ ਕਿ ਸਾਨੂੰ ਇੱਕ ਕੰਪਲੇਂਟ ਆਈ ਸੀ, ਜਿਸ ਦੇ ਤਹਿਤ ਅੱਜ ਇਹਨਾਂ ਦੁਕਾਨਾਂ ਦੇ ਉੱਤੇ ਰੇਡ ਕੀਤੀ ਗਈ ਔਰ ਕਈ ਕਮੀਆਂ ਜਿਹੜੀਆਂ ਨੇ ਇਹਨਾਂ ਦੁਕਾਨਾਂ ਦੇ ਉੱਤੇ ਪਾਈਆਂ ਗਈਆਂ, ਜਿਸ ਤੋਂ ਬਾਅਦ ਅਧਿਕਾਰੀਆਂ ਦੇ ਵੱਲੋਂ ਜੋ ਦੁਕਾਨਾਂ ਦੇ ਉੱਤੇ ਸਮਾਨ ਬਣਾ ਕੇ ਵੇਚਿਆ ਜਾਂਦਾ ਸੀ, ਉਹਨਾਂ ਦੇ ਸੈਂਪਲ ਵੀ ਭਰ ਲਿੱਤੇ ਗਏ ਔਰ ਉਹਨਾਂ ਸੈਂਪਲਾਂ ਨੂੰ ਹੁਣ ਟੈਸਟਿੰਗ ਦੇ ਲਈ ਲੈਬ ਦੇ ਵਿੱਚ ਵੀ ਭੇਜਿਆ ਜਾਵੇਗਾ ਔਰ ਦੁਕਾਨਦਾਰਾਂ ਨੂੰ ਹਦਾਇਤਾਂ ਵੀ ਦਿੱਤੀਆਂ ਗਈਆਂ ਨੇ ਤਾਂ ਕਿ ਭਵਿੱਖ ਦੇ ਵਿੱਚ ਉਹ ਦੁਕਾਨਦਾਰ ਇਹਨਾਂ ਕਮੀਆਂ ਨੂੰ ਦੂਰ ਕਰ ਸਕਣ। ਤਾਂ ਉੱਥੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਿਹਤ ਵਿਭਾਗ ਦੇ ਵੱਲੋਂ ਲਗਾਤਾਰ ਹੀ ਜਿਹੜੀ ਚੈਕਿੰਗ ਉਹ ਕੀਤੀ ਜਾਵੇਗੀ, ਖਾਸ ਕਰਕੇ ਜੋ ਖਾਣ ਪੀਣ ਵਾਲੀਆਂ ਦੁਕਾਨਾਂ ਨੇ, ਖਾਣ ਪੀਣ ਦਾ ਕਾਰੋਬਾਰ ਜਿੱਥੇ ਚੱਲਦਾ ਹੈ, ਉੱਥੇ ਲਗਾਤਾਰ ਹੀ ਹੁਣ ਸਿਹਤ ਵਿਭਾਗ ਦੇ ਵੱਲੋਂ ਚੈਕਿੰਗ ਜਿਹੜੀ ਹੈ ਉਹ ਕੀਤੀ ਜਾਵੇਗੀ ਤਾਂ ਕਿ ਲੋਕਾਂ ਦੀ ਸਿਹਤ ਦੇ ਨਾਲ ਕੋਈ ਵੀ ਖਿਲਵਾੜ ਨਾ ਹੋ ਸਕੇ।
ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚ ਬਤੌਰ ਅਸਿਸਟੈਂਟ ਕਮਿਸ਼ਨਰ ਫੂਡ ਸੇਫਟੀ ਤੈਨਾਤ ਹਾਂ। ਇਸ ਤਰ੍ਹਾਂ ਸੀ ਕਿ ਮੇਰੇ WhatsApp ਦੇ ਉੱਤੇ ਇੱਕ ਮੈਸੇਜ ਆਇਆ ਸੀ ਕਿ ਇਹ ਜਿਹੜੇ ਇੱਥੇ ਰਤਨ ਸਿੰਘ ਚੌਂਕ ਦੇ ਨਜ਼ਦੀਕ ਜੋ ਆਪਣੇ ਬੇਕਰੀਜ਼ ਨੇ, ਇਹ ਮਤਲਬ ਕੇਕਸ ਜਿਹੜਾ ਹੋਲਸੇਲ ਬਣਾ ਰਹੇ ਆ ਔਰ ਪੂਰੇ ਹਾਈਜੀਨਿਕ ਕੰਡੀਸ਼ਨ ਦੇ ਵਿੱਚ ਇਹ ਬਣਾ ਰਹੇ ਆ। ਸੋ ਉਸ ਦੇ ਮੁਤੱਲਕ ਅੱਜ ਅਸੀਂ ਇਹਨਾਂ ਜਿਹੜੀਆਂ ਇੱਥੇ ਰਤਨ ਸਿੰਘ ਚੌਂਕ ਦੇ ਨਜ਼ਦੀਕ ਇਹ ਗਲੀ ਹੈ, ਇਹਦੇ ਵਿੱਚ ਅਸੀਂ ਜਿਹੜੀਆਂ ਦੋ ਤਿੰਨ ਬੇਕਰੀਜ਼ ਨੇ ਜਿਹੜੀਆਂ ਕਿ ਕੇਕਸ ਬਣਾ ਰਹੀਆਂ, ਉਹਨਾਂ ਦੀ ਅਸੀਂ ਚੈਕਿੰਗ ਕੀਤੀ ਹੈ। ਚੈਕਿੰਗ ਦੇ ਵਿੱਚ ਜੋ ਜੋ ਇਹਨਾਂ ਨੂੰ ਕਿਹਾ, ਕਿਉਂਕਿ ਜਿਹੜੀ ਚੀਜ਼ਾਂ ਦਾ ਧਿਆਨ ਰੱਖਣ ਵਾਲਾ, ਜਿਵੇਂ ਕਿ ਡਸਟਬਿਨਸ ਇਹਨਾਂ ਦੇ ਅਨਕਵਰਡ ਸੀ ਔਰ ਜਿਹੜੇ ਇਹਨਾਂ ਨੇ ਚੀਜ਼ਾਂ ਦਾ ਰੱਖ ਰਖਾਵ ਸੀ ਉਹ ਠੀਕ ਤਰ੍ਹਾਂ ਨਹੀਂ ਕੀਤਾ ਗਿਆ ਸੀ। ਉਹ ਇਹਨਾਂ ਨੂੰ ਕਿਹਾ ਗਿਆ ਕਿ ਇਸ ਨੂੰ ਠੀਕ ਤਰ੍ਹਾਂ ਨਾ ਕਰੋ ਔਰ ਇਹਨਾਂ ਸਾਰੀਆਂ ਬੇਕਰੀਜ਼ ਤੋਂ ਜਿਹੜਾ ਅਸੀਂ ਤਿੰਨ ਜਿਹੜੇ ਸੈਂਪਲਸ ਨੇ ਉਹ ਕੇਕਸ ਦੇ ਲੈ ਲਏ।
ਕਿੰਨੀਆਂ ਕੁ ਕਮੀਆਂ ਪਾਈਆਂ ਗਈਆਂ ਤਿੰਨ ਦੁਕਾਨਾਂ ਤੇ?
ਕਮੀਆਂ ਦੇਖੋ, ਮੈਂ ਤੁਹਾਨੂੰ ਦੱਸ ਰਿਹਾ ਜੀ ਕਿ ਸਭ ਤੋਂ ਪਹਿਲਾਂ ਤਾਂ ਇਹਨਾਂ ਦੇ ਡਸਟਬਿਨਸ ਦਾ ਸੀਗਾ, ਫਿਰ ਇਹਨਾਂ ਦਾ ਜਿਹੜੀ ਚੀਜ਼ਾਂ ਦੇ ਜਿਸ ਤਰ੍ਹਾਂ ਟੋਪਿੰਗਸ ਹੈ, ਉਹ ਟੋਪਿੰਗਸ ਜਿਹੜੀਆਂ ਇਹਨਾਂ ਨੇ ਸਹੀ ਤਰੀਕੇ ਨਾਲ ਨਹੀਂ ਰੱਖੀਆਂ। ਜਿਹੜੇ ਕੇਕ ਇਹਨਾਂ ਦੇ ਖਰਾਬ ਹੋ ਜਾਂਦੇ, ਉਹ ਵੀ ਉਸੇ ਡੀਪ ਫਰੀਜ਼ਰ 'ਚ ਰੱਖ ਰਹੇ ਆ ਜਿਹਦੇ 'ਚ ਮਤਲਬ ਦੂਸਰੇ ਰੱਖ ਰਹੇ ਆ ਆਪਣੀ ਕਰੀਮਸ ਵਗੈਰਾ। ਸੋ ਇਹਨਾਂ ਨੂੰ ਕਿਹਾ ਕਿ ਜਿਹੜੀ ਚੀਜ਼ਾਂ ਇਹ ਮੈਸ ਨਹੀਂ ਕਰਨਾ ਹੈ, ਜਿਹੜੀ ਚੀਜ਼ ਜਿੱਥੇ ਟੋਪਿੰਗਸ ਰੱਖਣੀ ਉੱਥੇ ਟੋਪਿੰਗਸ ਰੱਖੋ, ਜਿੱਥੇ ਤੁਸੀਂ ਆਪਣਾ ਕੇਕ ਬਣਾ ਕੇ ਰੱਖਣੇ ਉੱਥੇ ਕੇਕ ਬਣਾ ਕੇ ਰੱਖੋ, ਇਹਨਾਂ ਦੋਨੋਂ ਚੀਜ਼ਾਂ ਨੂੰ ਮੈਸ ਨਾ ਕਰੋ।
ਤੇ ਜਿਹੜੀਆਂ ਚੀਜ਼ਾਂ ਇਹਨਾਂ ਦੇ ਵੱਲੋਂ ਇਸਤੇਮਾਲ ਕੀਤੀਆਂ ਜਾਂਦੀਆਂ ਸੀ, ਉਹ ਬ੍ਰਾਂਡਡ ਨੇ, ਉਹ ਚੀਜ਼ ਠੀਕ ਸੀ?
ਜੀ, ਗੁੱਡ ਰਿਚ ਕੰਪਨੀ ਦੀ ਇਹਨਾਂ ਵੱਲੋਂ ਟੌਪਿੰਗ ਯੂਜ਼ ਕੀਤੀ ਜਾ ਰਹੀ ਹੈ ਔਰ ਕੇਕ ਬੇਸ ਵੀ ਇਹਨਾਂ ਵੱਲੋਂ ਜਿਹੜੇ ਯੂਜ਼ ਕੀਤੇ ਜਾ ਰਹੇ ਆ ਉਹ ਠੀਕ ਨੇ, ਪਰ ਕੁਝ ਚੀਜ਼ਾਂ ਜਿਹੜੀਆਂ ਨੇ ਇਹਨਾਂ ਨੇ ਧਿਆਨ 'ਚ ਨਹੀਂ ਰੱਖ ਰਹੇ, ਤਾਂ ਹਾਈਜੀਨ ਕੰਡੀਸ਼ਨਸ ਨੂੰ ਇਹਨਾਂ ਨੂੰ ਕਿਹਾ ਕਿ ਪ੍ਰੋਪਰ ਧਿਆਨ 'ਚ ਰੱਖੋ।
ਸਰ, ਸੈਂਪਲ ਵੀ ਲਿੱਤੇ ਗਏ ਜੀ ਕੇਕ?
ਤਿੰਨ ਸੈਂਪਲ ਲੈ ਲਏ ਜੀ ਕੇਕ।
ਸਰ, ਹੋਰ ਵੀ ਲੋਕਾਂ ਨੂੰ ਕੀ ਮੈਸੇਜ ਹੈ, ਕਿਉਂਕਿ ਦੀਵਾਲੀ ਦੇ ਸੀਜ਼ਨ ਕਰਕੇ ਚੈਕਿੰਗ ਕੀਤੀ ਜਾ ਰਹੀ ਹੈ, ਰੂਟੀਨ ਕੀ ਤਰ੍ਹਾਂ ਕੀਤੀ ਜਾਂਦੀ?
ਮੈਂ ਤੁਹਾਨੂੰ ਦੱਸਿਆ ਜੀ ਕਿ ਮੇਰੇ WhatsApp ਦੇ ਉੱਤੇ ਇੱਕ ਮੈਸੇਜ ਆਇਆ ਸੀਗਾ ਕਿ ਇੱਥੇ ਥੋੜ੍ਹਾ ਹੋਲਸੇਲ ਦਾ ਕੰਮ ਚੱਲ ਰਿਹਾ ਕੇਕਸ ਦਾ, ਤਾਂ ਇਹਨਾਂ ਦੀ ਇਸ ਕਰਕੇ ਚੈਕਿੰਗ ਕੀਤੀ ਗਈ ਹੈ। ਅਦਰਵਾਈਜ਼ ਸਾਡੀ ਦੀਵਾਲੀ ਦੀ ਸੈਂਪਲਿੰਗ ਜਿਹੜੀ ਉਹ ਵੀ ਨਾਲ ਦੀ ਨਾਲ ਚੱਲ ਰਹੀ ਹੈ। ਸਾਡੀ ਜਿਹੜੀ ਸਾਰੇ ਦੁਕਾਨਦਾਰਾਂ ਨੂੰ ਅਪੀਲ ਹੈ ਕਿ ਤੁਸੀਂ ਜਿਹੜਾ ਹੈ ਸਾਫ਼ ਸੁਥਰੀ ਤਰੀਕੇ ਦੇ ਨਾਲ ਆਪਣਾ ਖਾਣ ਪੀਣ ਦੀ ਅਵਸਥਾ ਬਣਾਓ ਤੇ ਲੋਕਾਂ ਨੂੰ ਵਧੀਆ ਚੀਜ਼ਾਂ ਪਰੋਸੋ।
ਸਰ, ਉਹਨਾਂ ਵੱਲੋਂ ਕੀ ਕਾਰਵਾਈ ਕੀਤੀ ਗਈ ਤੁਹਾਡੇ ਵੱਲੋਂ ਉਹਨਾਂ ਦੇ?
ਸੈਂਪਲ ਲੈ ਗਏ।